ਗੁਰੂ ਸਾਹਿਬ ਜੀ ਬਹੁਤ ਪ੍ਰਸੰਨ ਹੋਏ ਤੇ ਮੁਸਕਰਾਏ ਤੇ ਆਖਣ ਲੱਗੇ, ਹੁਣ ਸਿੱਖਾ, ਤੇਰਾ ਕੀ ਵਿਚਾਰ ਏ? ਭਾਈ ਬੌੜਾ ਚਰਨਾਂ ਤੇ ਮੱਥਾ ਟੇਕ ਕੇ ਅਤੇ ਦੋਵੇਂ ਹੱਥ ਜੋੜ ਕੇ ਕਹਿਣ ਲੱਗਾ, ਹੇ ਗੁਰੂ ਸਾਹਿਬ ਜੀ, ਹੁਣ ਮੈਨੂੰ ਸਿੱਧੇ ਰਾਹ ਪਾਵੋ। ਮੈਂ ਪਾਪੀ, ਕੁਕਰਮੀ ਤੇ ਅਧਰਮੀ ਹਾਂ। ਮੇਰੇ ਤੇ ਦਇਆ ਕਰੋ, ਗਰੀਬ ਨੂੰ ਆਸਰਾ ਦੇਵੋ ਤੇ ਅੱਗੇ ਤੋਂ ਮਾੜਾ ਕੰਮ ਮੈਂ ਨਹੀਂ ਕਰਾਂਗਾ। ਸੋਨੇ ਤੇ ਚਾਂਦੀ ਵਿੱਚ ਖੋਟ ਪਾ ਕੇ ਕਿਸੇ ਨੂੰ ਨਹੀਂ ਲੁੱਟਾਂਗਾ। ਆਪ ਜੀ ਦੇ ਸੇਵਕਾਂ ਦਾ ਸੇਵਾਦਾਰ ਬਣ ਕੇ ਰਹਾਂਗਾ। ਪਾਪਾਂ ਵਿੱਚ ਡੁੱਬਦੇ ਨੂੰ ਭਵਸਾਗਰ ਤੋਂ ਪਾਰ ਕਰੋ। ਭਾਈ ਬੌੜੇ ਦਾ ਤਰਲਾ ਸੁਣ ਕੇ ਗੁਰੂ ਸਾਹਿਬ ਜੀ ਨੇ ਮਿਹਰ ਕੀਤੀ, ਉਹਦੇ ਸਿਰ ਉੱਪਰ ਹੱਥ ਰੱਖਿਆ ਤੇ ਕਿਹਾ, ਭਾਈ ਸਿੱਖਾ, ਕਰਤਾਰ ਦਾ ਨਾਮ ਜਪ, ਬਾਣੀ ਪੜ੍ਹ ਤੇ ਸੁਣ, ਗੁਰੂ ਘਰ ਦੀ ਸੇਵਾ ਕਰ, ਸੱਚ ਬੋਲ, ਜੂਠੇ ਬਰਤਨ ਮਾਂਜ, ਪਾਣੀ ਢੋ, ਜੋੜੇ ਸਾਫ਼ ਕਰ, ਬਸ ਤੇਰਾ ਕਲਿਆਣ ਹੋ ਜਾਵੇਗਾ। ਸੇਵਾ ਕਰਨ ਤੋਂ ਮੇਵਾ ਮਿਲਦਾ ਏ। ਜਿਉਂ-ਜਿਉਂ ਸੇਵਾ ਕਰੇਗਾ, ਤਿਉਂ-ਤਿਉਂ ਤੂੰ ਪ੍ਰਭੂ ਦੇ ਨੇੜੇ ਪਹੁੰਚੇਗਾ। ਇਹ ਜਗਤ ਝੂਠਾ ਏ, ਮਾਇਆ ਦੇ ਨਜ਼ਾਰੇ ਝੂਠੇ ਹਨ। ਇਹਨਾਂ ਨਾਲ ਪਿਆਰ ਕਰਨ ਵਾਲਾ ਘਾਟੇ ਵਿੱਚ ਰਹਿੰਦਾ ਏ। ਮਾਇਆ ਇੱਥੇ ਰਹਿ ਜਾਣੀ ਏ। ਜੋ ਚੀਜ਼ ਨਾਲ ਨਹੀਂ ਜਾਣੀ, ਉਸ ਨਾਲ ਹਿੱਤ ਕਿਉਂ ਕੀਤਾ ਜਾਵੇ? ਉਸ ਬਦਲੇ ਪਾਪ ਨਹੀਂ ਕਰਨਾ। ਨਾਮ ਰੰਗ ਸਹਿਜ ਰਸ ਮਾਨੇ, ਫਿਰ ਦੁੱਖ ਨਾ ਲਾਗਿਓ। ਹਰੀ ਨਾਮ ਸਿਮਰਨ ਦੇ ਰੰਗ ਵਿੱਚ ਰਹੋ, ਸਹਿਜ ਸੁਖ ਵਿੱਚ ਰਹੋ, ਕੋਈ ਦੁੱਖ ਨਹੀਂ ਲੱਗੇਗਾ, ਮਨ ਸ਼ੀਤਲ ਹੋ ਜਾਵੇਗਾ। ਗੁਰੂ ਸਾਹਿਬ ਜੀ ਦਾ ਉਪਦੇਸ਼ ਸੁਣ ਕੇ ਭਾਈ ਬੌੜੇ ਦੀ ਆਤਮਾ ਹੌਲੀ-ਹੌਲੀ ਤੇ ਨਿਰਮਲ ਹੋ ਗਈ। ਮੱਥਾ ਟੇਕ ਕੇ ਉੱਠਿਆ। ਹਰਮੰਦਰ ਸਾਹਿਬ ਜੀ ਦੀ ਉਸਾਰੀ ਲੱਗੀ ਹੋਈ ਸੀ। ਟੋਕਰੀ ਫੜੀ ਤੇ ਸੇਵਾ ਵਿੱਚ ਰੁੱਝ ਗਿਆ। ਕਈ ਮਹੀਨੇ ਇੱਟਾਂ, ਰੋੜੀ ਤੇ ਗਾਰਾ ਢੋ ਢੋ ਕੇ ਜਨਮ ਨੂੰ ਸਫਲਾ ਕੀਤਾ। ਵਾਹਿਗੁਰੂ ਸਿਮਰਨ ਕਰਕੇ ਆਤਮਾ ਨੂੰ ਨਿਰਮਲ ਕੀਤਾ। ਭਾਈ ਬੌੜਾ ਗੁਰੂ ਸਾਹਿਬ ਜੀ ਦੇ ਚੰਗੇ ਸਿੱਖਾਂ ਵਿੱਚ ਗਿਣਿਆ ਗਿਆ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਬਾਕਸ ਵਿੱਚ waheguru ji ਜ਼ਰੂਰ ਲਿਖੋ ਜੀ। ਭੁੱਲ ਚੁੱਕ ਬਖਸ਼ ਦੇਣੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।